ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੀ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਆਪਣਾ ਵਾਚ ਟਾਈਮ ਪੂਰਾ ਹੋ ਜਾਊਗਾ। ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ, ਤੇ ਸਬਸਕ੍ਰਾਈਬ ਵੀ ਆਪਣੇ ਹਜ਼ਾਰ ਸਬਸਕ੍ਰਾਈਬ ਹੋ ਜਾਣ ਇੱਕ ਵਾਰੀ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਤੇ ਦਿਨ ਹੈਗਾ ਅੱਜ, ਕੀ ਦਿਨ ਅੱਜ, ਜਮੀ ਦਿਮਾਗ ਚੋਂ ਨਿਕਲ ਗਿਆ। ਦਿਨ ਹੈਗਾ ਅੱਜ ਸ਼ੁੱਕਰਵਾਰ ਦਾ। ਹੋਰ ਹੀ ਕਿਤੇ ਧਿਆਨ ਜਾ ਰਿਹਾ ਸੀ, ਜਮੀ ਨਹੀਂ ਦਿਨ ਯਾਦ ਰਿਹਾ। ਸ਼ੁੱਕਰਵਾਰ ਦਾ ਦਿਨ ਅੱਜ, ਸਵੇਰ ਦੇ ਅੱਠ ਵੱਜ ਗਏ। ਮੈਂ ਬਣਾਈ ਜਾਂਦੀ ਹੈਗੀ ਰੋਟੀ ਹੁਣ। ਤੇ ਜੋਤ ਅੱਜ ਸਕੂਲ ਜਾਂਦਾ ਨਹੀਂ ਹੈਗਾ, ਜਾਣਾ ਨਹੀਂ ਸੀ ਉਹਨੇ। ਤੇ ਪਹਿਲਾਂ ਮੈਂ ਸਿਰ ਨਹਾਉਣ ਲੱਗ ਗਈ, ਪਾਣੀ ਗਰਮ ਹੋਇਆ ਪਿਆ ਸੀਗਾ। ਮੈਨੂੰ ਨਾ ਸਿਰ ਨਹਾਤੀ ਨੂੰ ਦਸ ਦਿਨ ਹੋ ਗਏ ਸੀ। ਬਸ ਮੁੜ ਕੇ ਘੋਲ ਜਿਹੀ ਹੁੰਦੀ ਰਹੀ, ਘੋਲ ਕੀ ਬਸ ਵੀ ਕਦੇ ਬੁਢਲਾਡੇ ਵਗ ਗਏ, ਐਂ ਜਿਹੇ ਹੋ ਜਾਂਦਾ ਸੀ। ਇੱਕ ਆਪਾਂ ਵਿਆਹ ਜਾਣਾ ਕਰਕੇ ਤਿਆਰੀ ਕਰਦੇ ਸੀਗੇ। ਸੂਈ ਸਿਲਾਈ ਦਾ ਮੁੱਕੇ ਨਹੀਂ ਮਸ਼ੀਨ ਦਾ। ਪਰਸੋਂ ਕੱਲ੍ਹ ਹੀ ਤਰਪਾਈ ਕੀਤੀ ਹੈ ਕਮੀਜ਼ 'ਤੇ, ਤਾਂ ਸਾਰਾ ਸੂਟ ਕੱਲ੍ਹ ਤਿਆਰ ਕਰਕੇ ਹਟੀ ਹਾਂ ਹਰਮਨ ਦਾ ਮੈਂ ਇੱਕ ਤਾਂ। ਅਤੇ ਕੱਲ੍ਹ ਸਾਰੀ ਅਸੀਂ ਨਾ ਬੈਗਾਂ 'ਚ ਕੱਪੜੇ ਪਾਏ ਪ੍ਰੈਸ ਕਰ ਕਰਕੇ, ਸਾਰਾ ਦਿਨ ਪ੍ਰੈਸ 'ਤੇ ਹੀ ਲੰਘ ਗਿਆ ਮਾਵਾਂ ਧੀਆਂ ਦਾ ਸਾਡਾ। ਸੈੱਟ ਕਰ ਕਰ ਪਾਏ ਨੇਗੇ ਕੱਪੜੇ ਆਪਣੇ, ਜ਼ਿਆਦੇ ਸੀਗੇ ਪ੍ਰੈਸ ਕਰਨ ਵਾਲੇ, ਕਿਉਂਕਿ ਵੀ ਆਪਾਂ ਤਾਂ ਪਹਿਲਾਂ ਜਾਣਾ ਗਾ। ਵੀ ਮੇਰੀ ਭੈਣ ਕੇ ਨਾ ਸੋਲਾਂ ਤਰੀਕ ਨੂੰ ਅਖੰਡ ਪਾਠ ਪ੍ਰਕਾਸ਼ ਹੈ ਅਤੇ ਅਠਾਰਾਂ ਨੂੰ ਭੋਗ ਪਊਗਾ ਅਤੇ ਉੱਨੀ ਨੂੰ ਵਿਆਹ ਦੀ ਕੜਾਹੀ ਚੜੂਗੀ। ਅਤੇ ਉਹਨਾਂ ਨੇ ਤਾਂ ਕਿਹਾ ਸੀ ਅਖੰਡ ਪਾਠ ਖੁੱਲ੍ਹਣ ਤੋਂ ਇੱਕ ਦਿਨ ਪਹਿਲਾਂ ਆ ਜਿਓ ਪੰਦਰਾਂ ਨੂੰ। ਮੈਂ ਕਿਹਾ ਵੀ ਇੰਨੇ ਦਿਨ ਤਾਂ ਫਿਰ ਬਾਹਲੇ ਨੇਗੇ, ਫਿਰ ਬਾਈ ਦਾ ਹੈਗਾ ਵਿਆਹ ਤਾਂ ਹਜੇ, ਇੱਕੀ ਦੀ ਜਾਗੋ ਹੈ। ਅਤੇ ਸਾਡੀ ਸਲਾਹ ਸੀਗੀ ਵੀ ਆਪਾਂ ਸਵੇਰੇ ਭੋਗ ਵਾਲੇ ਦਿਨ ਵਗ ਜਾਂਗੇ, ਅਤੇ ਹੁਣ ਅਸੀਂ ਸ਼ਾਮ ਨੂੰ ਜਾਵਾਂਗੇ, ਸਤਾਰਾਂ ਨੂੰ ਸ਼ਾਮ ਨੂੰ ਜਾਵਾਂਗੇ, ਅਠਾਰਾਂ ਦਾ ਭੋਗ ਹੈਗਾ। ਸ਼ਾਮ ਨੂੰ ਤਾਂ ਜਾਵਾਂਗੇ ਵੀ ਚੱਲ ਸੌਖੀ ਤਿਆਰੀ ਜੀ ਕਰ ਵਗ ਜਾਂਗੇ। ਸਵੇਰੇ ਸਵੇਰੇ ਤਾਂ ਫਿਰ ਇੱਕ ਤਾਂ ਹੁਣ ਸਾਢੇ ਨੌ ਤਾਂ ਫਿਰ ਭੋਗ ਪੈ ਜਾਊਗਾ, ਸਵੇਰੇ ਤੁਰਿਆ ਨਹੀਂ ਜਾਣਾ ਸੁਨੇਹਾ, ਤਿਆਰੀ ਨਹੀਂ ਹੁੰਦੀ ਹੈਗੀ, ਜਲਦੀ ਨਹੀਂ ਲੋਟ ਆਉਣਾ ਹੈਗਾ ਪਟਕੇ ਪੁਟਕੇ ਜਿਹਦਾ, ਇਹ ਬਹੁਤ ਟਾਈਮ ਲਾ ਦਿੰਦਾ। ਸਤਾਰਾਂ ਤਰੀਕ ਨੂੰ ਸ਼ਾਮ ਨੂੰ ਜੋਤ ਦੇ ਸਕੂਲੋਂ ਆਏ ਤੋਂ ਵਗ ਜਾਂਗੇ ਆਪਾਂ। ਬਾਕੀ ਸਾਰੀ ਤਿਆਰੀ ਕਰਕੇ ਰੱਖਾਂਗੇ, ਬਸ ਜੋਤ ਦੇ ਆਉਣ ਤੋਂ ਬਾਅਦ ਇਹਨੂੰ ਤਿਆਰ ਕਰਕੇ ਵਗ ਜਾਂਗੇ।
ਤੌਲੀਆ ਹੇਠਾਂ ਦੀ ਲਈ ਬੈਠੀ ਹਾਂ ਮੈਂ, ਸ਼ਾਲ ਦੇ ਹੇਠਾਂ ਦੀ। ਥੋੜ੍ਹੇ ਜਿਹੇ ਵਾਲ ਗਿੱਲੇ ਸੀਗੇ, ਹੁਣ ਤਾਂ ਮੈਂ ਨਿਚੋੜ ਲਏ ਚੁੱਲ੍ਹੇ ਮੂਹਰੇ ਬੈਠ ਕੇ। ਤੇ ਜੋਤ ਆਪਣਾ ਸਕੂਲ ਅੱਜ ਜਾਂਦਾ ਨਹੀਂ, ਅੱਜ ਆਪਣੇ ਰੱਸਾ ਕਸੀ ਦੇ ਟੂਰਨਾਮੈਂਟ ਨੇਗੇ, ਆਪਣੇ ਪਿੰਡ 'ਚ ਟੀਮ ਹੈਗੀ ਰੱਸਾ ਕਸੀ ਦੀ, ਸ਼ਾਇਦ ਅੱਜ ਬਾਹਰੋਂ ਵੀ ਟੀਮਾਂ ਆਉਣਗੀਆਂ ਫਿਰ, ਤਾਂ ਕਰਕੇ ਫਿਰ ਇਹ ਕਹਿੰਦਾ ਮੈਂ ਜਾਂਦਾ ਨਹੀਂ, ਮੈਂ ਦੇਖਣੇ ਨੇ। ਮੈਂ ਤਾਂ ਆਖਿਆ ਸੀਗਾ ਵੀ ਫਾਈਨਲ ਤਾਂ ਸ਼ਾਮ ਤੱਕ ਹੀ ਹੋਊਗਾ, ਵੀ ਤੂੰ ਸਕੂਲੋਂ ਆ ਕੇ ਦੇਖ ਲਈ। ਕਹਿੰਦਾ ਮੈਂ ਜਾਂਦਾ ਨਹੀਂ, ਹੋਰ ਕੋਈ ਬੱਚਾ ਨਹੀਂ ਜਾਂਦਾ ਆਪਣੇ ਪਿੰਡ ਵਾਲਾ। ਕਹਿੰਦਾ ਫਿਰ ਮੈਂ ਇਕੱਲਾ ਕੀ ਕਰੂੰਗਾ? ਮੈਂ ਤਾਂ ਕਹਿੰਦਾ ਵਗ ਜਾਂਦਾ, ਮੈਂ ਇਕੱਲੇ ਦਾ ਮਾਰਾ ਨਹੀਂ ਜਾਂਦਾ, ਹੋਰ ਤਾਂ ਸਾਰੇ ਜਾਂਦੇ ਨਹੀਂ ਹੈਗੇ। ਤਾਂ ਕਰਕੇ ਫਿਰ ਸਕੂਲ ਅੱਜ ਜਾਂਦਾ ਨਹੀਂ। ਬਸ ਫਿਰ ਮੈਨੂੰ ਉਲਝਾਉਂਦਾ ਹੁੰਦਾ ਅੱਧਾ ਘੰਟਾ, ਉਸੇ ਟਾਈਮ 'ਚ ਫਿਰ ਮੈਂ ਆਪਦਾ ਸਿਰ ਨਹਾ ਲਈ। ਅਤੇ ਇੱਕ ਆਪਣੇ ਅੱਜ ਆਪਣੇ ਡੇਰਾ ਹੈਗਾ ਪਿੰਡ 'ਚ, ਬਹੁਤ ਮੰਨਤਾ ਉਹਦੀ, ਅਸੀਂ ਬਹੁਤ ਮੰਨਦੇ ਹਾਂ। ਉੱਥੇ ਅੱਜ ਅਖੰਡ ਪਾਠ ਦਾ ਭੋਗ ਹੈਗਾ, ਉੱਥੇ ਵੀ ਜਾਣਾ ਗਾ। ਮੈਂ ਕਿਹਾ ਚੱਲ ਰੋਟੀਆਂ ਲਾ ਦਈਏ ਕੇਰਾਂ, ਵੀ ਥੋੜ੍ਹੀਆਂ ਜਿਹੀਆਂ ਲਾ ਦੇਣੇ, ਜਿਹਨੇ ਖਾਣੀ ਉਹ ਖਾ ਲੈਣਗੇ। ਰੋਟੀ ਲਾਹੇ ਬਿਨਾਂ ਕੰਮ ਨਹੀਂ ਨਿਬੜਦਾ, ਜਿੰਨਾ ਚਿਰ ਰੋਟੀ ਨਹੀਂ ਬਣਦੀ ਨਾ ਸਾਰੇ ਕੰਮ ਐਂ ਲੱਗਦਾ ਵੀ ਕੋਈ ਕੰਮ ਵੀ ਨਹੀਂ ਕਰਿਆ। ਫਿਰ ਆਇਆ ਹਰਮਨ ਝਾੜੂ ਪੋਚਾ ਕਰ ਦੂਗੀ ਸਾਰਾ ਰਸੋਈ ਦੇ ਵਿੱਚ ਹੀ, ਮੈਂ ਇੱਥੋਂ ਬਾਹਰ ਹੋ ਜੂੰਗੀ ਰੋਟੀ ਬਣਾ ਕੇ, ਫਿਰ ਮੈਂ ਬਾਹਰ ਨਿਬੇੜ ਲੂੰਗੀ। ਜੋਤ ਨੂੰ ਤਿਆਰ ਕਰਨਾ ਹੋਈ ਵੀ ਜਾਊਗਾ, ਫਿਰ ਭੋਗ ਤੇ ਵੀ ਜਾਊਗਾ ਮਨਸਾ ਰਾਮ ਤੇ। ਉਸ ਤੋਂ ਬਾਅਦ ਕਹਿੰਦੇ ਟੂਰਨਾਮੈਂਟ ਸ਼ੁਰੂ ਹੋਣਗੇ ਭੋਗ ਪਏ ਤੋਂ ਬਾਅਦ। ਚਲੋ ਜੀ ਫੇਰ ਮਿਲਦੇ ਆ, ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਰੋਟੀਆਂ ਬਣਾ ਲਾਂ ਮੈਂ। ਲਓ ਜੀ ਡੇਰੇ 'ਚ ਭੋਗ ਤੇ ਅਸੀਂ ਜਾ ਆਏ ਸੀ। ਇਹ ਉੱਥੇ ਕਰਾਉਂਦਾ ਸੀਗਾ ਸੇਵਾ, ਉੱਥੇ ਖੀਰ ਖਾ ਕੇ ਨਹੀਂ ਆਇਆ, ਘਰੇ ਆ ਕੇ ਖੀਰ ਖਾਣ ਲੱਗ ਗਿਆ। ਮੈਂ ਹਰਮਨ ਦੀ ਵਾਰੀ ਪਵਾ ਕੇ ਲਈ ਸੀ ਥਾਲ 'ਚ ਥੋੜ੍ਹੀ ਜਿਹੀ। ਹਰਮਨ ਅੱਜ ਕਾਲਜ ਗਈ ਹੈਗੀ, ਉਹ ਅੱਜ ਗਈ ਨਹੀਂ ਭੋਗ ਤੇ। ਉੱਥੇ ਕਾਹਤੋਂ ਨਹੀਂ ਖਾਧੀ ਤੇ ਭੁੱਖ ਨਹੀਂ ਸੀ? ਘਰੇ ਤਾਂ ਰੋਟੀ ਖਾ ਕੇ ਵਗ ਗਿਆ, ਭੁੱਖ ਕਿੱਥੋਂ ਹੋਵੇ, ਕੱਲੀ ਖੀਰ ਖਾਇਆ ਹੁੰਦਾ ਫਿਰ।
ਰੋਟੀ ਲਿਆਂਦੀ ਆ।
ਦੁੱਧ ਵੀ ਅੱਡ ਪਾ ਕੇ ਫਿਰ ਖਾਧੀ ਹੈਗੀ, ਸੰਗਣੀ ਜਿਹੀ ਹੋਈ ਪਈ ਸੀ ਖੀਰ। ਡੇਰੇ 'ਚ ਭੋਗ ਤੇ ਅਸੀਂ ਜਾ ਆਏ ਸੀਗੇ, ਬਿੰਦ ਖਾ ਕੇ ਪੈ ਜੇ ਗਈ, ਕੱਪੜੇ ਵੀ ਨਹੀਂ ਬਦਲੇ ਮੈਂ ਤਾਂ, ਕੱਪੜੇ ਬਦਲਦੇ ਹੁਣ।
ਚੱਲ ਰੋਟੀ ਲਿਆਉਂਦੀ।
ਹੁਣ ਰੋਟੀ ਵੀ ਖਾਏਗਾ। ਚਲੋ ਜੀ ਫਿਰ ਮਿਲਦੇ ਹਾਂ। ਟਾਈਮ ਹੋ ਗਿਆ ਹੁਣ ਪੌਣੇ ਛੇ ਦਾ, ਮੈਂ ਆਈ ਸੀ ਹੁਣ ਰਸੋਈ 'ਚ। ਦੁਪਹਿਰ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਬਣਾਈ ਹੈਗੀ, ਬਸ ਕਿਤੇ ਘੰਟਾ ਵਗ ਜੀ ਇੱਥੇ ਮੈਂ ਤਾਂ ਹੋਈ ਜਾਂਦਾ ਕੁਛ, ਖੀਰ ਖਾ ਆਏ ਡੇਰੇ 'ਚ, ਨੇਸਤੀ ਹੋ ਗਈ, ਮੈਂ ਪੈ ਗਈ, ਪਰ ਨੀਂਦ ਤਾਂ ਕਾਹਨੂੰ ਆਈ, ਵੀ ਥਕੇਵਾਂ ਜਿਹਾ ਹੋ ਗਿਆ। ਭੱਜ ਭੱਜ ਕੇ ਕੰਮ ਜੇ ਕਰੇ ਸਵੇਰੇ, ਨਹੀਂ ਤਾਂ ਆਪਾਂ ਹੌਲ ਗਹਿਰੇ ਕਰ ਲੈਂਦੇ ਜੇ ਘਰੇ ਹੋਈਏ। ਫਿਰ ਸਾਢੇ ਨੌ ਵਗ ਗਏ ਸੀਗੇ ਆਪਾਂ ਡੇਰੇ 'ਚ, ਹਰਮਨ ਵਗ ਗਈ ਸੀ ਕਾਲਜ, ਇਹਨੇ ਅੱਜ ਫੀਸ ਭਰਨੀ ਸੀ, ਜ਼ਰੂਰੀ ਸੀਗਾ ਜਾਣਾ, ਵੀ ਚੱਲ ਫਿਰ ਨਹੀਂ ਜਾਇਆ ਜਾਂਦਾ ਮੁੜ ਕੇ, ਵਿਆਹ 'ਚ ਲੱਗ ਜਾਣੇ ਕਈ ਦਿਨ। ਤੇ ਹੁਣ ਮੈਂ ਮਾਂਜਦੀ ਸੀਗੀ, ਚਾਹ ਵਾਲੇ ਭਾਂਡੇ ਪਏ ਸੀ ਸਾਡੇ, ਪੌਣੇ ਛੇ ਹੋ ਗਏ। ਤੇ ਪਹਿਲਾਂ ਮੈਂ ਮਸ਼ੀਨ 'ਤੇ ਬੈਠ ਗਈ ਥੋੜ੍ਹਾ ਚਿਰ, ਹਰਮਨ ਦੇ ਜਿਹੜੀ ਸ਼ਾਰਟ ਕਮੀਜ਼ ਜਿਹੀ ਹੈਗੀ ਉਹ 'ਤੇ ਲਟਕਣ ਜਿਹੇ ਬਣਾ ਕੇ ਲਾਏ ਨੇ ਪਿੱਛੇ ਗਲੇ 'ਤੇ, ਪਿੱਛੇ ਗਲੇ 'ਤੇ ਲਾਉਂਦੀਆਂ ਨੇਗੀਆਂ ਥੈਲੀ ਜਿਹੀ ਬਣਾ ਕੇ, ਵੀ ਫੋਨ 'ਚ ਤਾਂ ਫੋਨ 'ਚੋਂ ਦੇਖ ਕੇ ਬਣਾਏ ਨੇ ਉਹ ਤਾਂ, ਲੈਸ ਜਿਹੀ ਲਾ ਕੇ ਉੱਪਰ।
ਉਹ ਗਲੇ ਤੇ ਬਣਾ ਕੇ ਲਾਏ ਨੇ ਉਹਨੂੰ, ਡੋਰਾਂ ਜਿਹੀਆਂ ਬਣਾ ਕੇ ਉਹ ਲਾਉਂਦੀ ਸੀ ਮੈਂ। ਤੇ ਹੁਣ ਹਰਮਨ ਬਸ ਉਹਦਾ ਇੱਕ ਉਹੀ ਕਮੀਜ਼ ਰਹਿ ਗਿਆ ਪ੍ਰੈਸ ਕਰਨ ਵਾਲਾ, ਬਾਕੀ ਕੱਪੜੇ ਕੱਲ੍ਹ ਸਾਰੇ ਕਰਤੇ। ਇੱਕ ਵਾਰੀ ਉਹਨੇ ਪਾਤੇ ਸੀਗੇ ਬੈਗਾਂ 'ਚ, ਤੇ ਹੁਣ ਵੀ ਅਸੀਂ ਦੁਬਾਰਾ ਪਾਉਂਦੀਆਂ ਸੀਗੀਆਂ ਵੀ ਜਿਵੇਂ ਜਿਹੜੇ ਬਾਅਦ 'ਚ ਪਾਉਣੇ ਨੇ ਉਹ ਹੇਠਾਂ ਪਾਉਣੇ ਨੇ, ਤੇ ਜਿਹੜੇ ਪਹਿਲਾਂ ਆਪਾਂ ਪਾਉਣੇ ਨੇ ਫਿਰ ਉੱਪਰ ਕਰ ਦਿਆਂਗੇ, ਦੇਖ ਦੇਖ ਕੇ ਪਾਵਾਂਗੇ। ਮੈਂ ਹਰਮਨ ਨੂੰ ਆਖਿਆ ਚੱਲ ਤੂੰ ਇਹਨੇ ਪ੍ਰੈਸ ਕਰ ਕਮੀਜ਼, ਤੇ ਵੀ ਮੈਂ ਭਾਂਡੇ ਮਾਂਜਦੇ ਆ। ਸਬਜ਼ੀ ਆਪਣੇ ਕੋਲੇ ਪਈ ਆ, ਅੱਜ ਆਲੂ ਛੋਲੇ ਦੀ ਸਬਜ਼ੀ ਬਣਾਈ ਸੀਗੀ ਆਪਾਂ ਕੱਲ੍ਹ ਸ਼ਾਮ ਨੂੰ। ਸਵੇਰੇ ਬਸ ਮੈਂ ਨਹੀਂ ਰੋਟੀ ਘਰੇ ਖਾਧੀ, ਡੇਰੇ ਵਗ ਗਏ, ਤੇ ਜੋਤ ਨੇ ਤਾਂ ਖਾ ਲਈ ਸੀ, ਹਰ ਇਹਦੇ ਡੈਡੀ ਨੇ ਵੀ ਨਹੀਂ ਘਰੇ ਖਾਧੀ। ਬਸ ਉਹੀ ਕੁਛ ਸਬਜ਼ੀ ਵੱਧ ਵੀ ਬਣ ਜਾਂਦੀ ਹੈ ਫਿਰ ਇਹ ਜੀ ਸਬਜ਼ੀ ਤਾਂ, ਤੇ ਬਸ ਕੁਛ ਉਹ ਬਚ ਗਈ। ਆਪਣੇ ਕੋਲ ਸਬਜ਼ੀ ਅੱਜ ਪਈ ਹੈ, ਬਣਾਉਂਦੇ ਨਹੀਂ ਆਪਾਂ, ਉਹੀ ਖਾਵਾਂਗੇ। ਤੇ ਰੋਟੀ ਬਣਾਉਣੀ ਹੈ ਇਕੱਲੀ। ਮੈਂ ਹੁਣ ਭਾਂਡੇ ਮਾਂਜਦੀ ਹੈਗੀ ਚਾਹ ਵਾਲੇ, ਭਾਂਡੇ ਮਾਂਜ ਕੇ ਫਿਰ ਜਾਂਦੇ ਹਾਂ ਅੰਦਰ, ਕਰਦੇ ਹਾਂ ਫਿਰ ਬੈਗ ਬੈਗ ਬੂਗ ਸਾਰੇ ਸੈੱਟ ਕਰ ਦਿਆਂਗੇ ਦੋਨੇ। ਫਿਰ ਆਇਆ ਵੀ ਚੱਲ ਆਪਦੀ ਤਿਆਰੀ ਰਹਿ ਜਾਂਦੀ ਹੈ ਇਕੱਲੀ ਬੈਗਾਂ 'ਚ ਜਿਹੜੀ ਚੀਜ਼ ਫਿਰ ਆਇਆ ਜੇ ਪਹਿਲਾਂ ਪਾਈ ਜਾਈਏ ਨਾ, ਜਿਹੜੀ ਚੀਜ਼ ਯਾਦ ਆਉਂਦੀ ਹੈ ਨਾਲ ਦੀ ਨਾਲ ਪਾਈ ਜਾਂਦੀ ਹੈਗੀ, ਮੌਕੇ 'ਤੇ ਪਾਈਏ ਫਿਰ ਕੋਈ ਚੀਜ਼ ਰਹਿ ਜਾਂਦੀ ਆ। ਪਤਾ ਹੀ ਹੈ ਤੁਹਾਨੂੰ ਜਵਾਕਾਂ ਦਾ ਹਨਾ, ਆਹ ਚੀਜ਼ ਪਾ ਲਓ, ਆਹ ਪਾ ਲਓ, ਜਵਾਕਾਂ ਤਾਂ ਬਹੁਤ ਤਿਆਰੀ ਹੋ ਜਾਂਦੀ ਹੈਗੀ ਵਿਆਹ ਦੀ। ਜਵਾਕ ਹੀ ਨਹੀਂ ਲੋਟ ਹੁੰਦੇ ਹੈਗੇ ਇਕੱਲੇ, ਦੂਰੇ ਦੂਰੇ ਤਾਂ ਪੈਰਾਂ ਵਾਲੇ ਜੋੜੇ ਨੇ ਇਹਨਾਂ ਦੇ, ਸੈੱਟ ਕਰਕੇ ਉਹ ਵੀ ਪਾਉਣੇ ਹੋਣਗੇ। ਚਲੋ ਜੀ, ਮੈਂ ਚਾਹ ਵਾਲੇ ਭਾਂਡੇ ਮੈਂ ਇਹ ਨਾ ਜਿਹੜਾ ਮੇਰਾ ਆਪਣਾ ਕੈਮਰਾ ਮੂਹਰਲਾ ਲਾ ਕੇ ਵੀਡੀਓ ਬਣਾਉਣੀ ਆ ਮੈਂ, ਸੈਲਫੀ ਕੈਮਰਾ, ਇਹ ਸਾਡੇ ਪਤਾ ਨਹੀਂ ਕੀ ਹੋ ਗਿਆ ਮੇਰੇ ਫੋਨ ਦੇ ਕੈਮਰੇ ਨੂੰ, ਥੋੜ੍ਹੀ ਜਿਹੀ ਮੱਧਮ ਵੀਡੀਓ ਬਣਾਉਂਦਾ ਇਹ, ਦੂਸਰਾ ਕੈਮਰਾ ਸਹੀ ਬਣਾਉਂਦਾ ਗਾ। ਪਤਾ ਨਹੀਂ ਇਹ ਵੀ ਥੋੜ੍ਹਾ ਜਿਹਾ ਸਾਫ਼ ਕਰਨ ਵਾਲਾ ਹੋਇਆ ਪਿਆ ਹੈਗਾ, ਮੱਧਮ ਜਿਹੀ ਵੀਡੀਓ ਬਣ ਜਾਂਦੀ ਹੈ ਇਹ 'ਚ। ਚਲੋ ਭਾਂਡੇ ਮਾਂਜਦੇ ਹਾਂ। ਆਥਣੇ ਤਾਂ ਨਾ ਪਾਣੀ ਠੰਡਾ ਲੱਗਣ ਲੱਗ ਜਾਂਦਾ, ਤਾਂ ਹੁਣ ਠੰਡ ਇੰਨੀ ਪਈ ਨੀ ਗੀ, ਸ਼ਾਮ ਜੇ ਨੂੰ ਠੰਡ ਜਿਹੀ ਹੋ ਜਾਂਦੀ ਹੈਗੀ। ਬਸ ਹੁਣ ਤਾਂ ਸਵੇਰ ਸ਼ਾਮ ਦੀ ਠੰਡ ਰਹੇਗੀ। ਹੁਣ ਤਾਂ ਹੁਣ ਵਿੱਚ ਦੀ ਬੱਦਲਵਾਈ ਬਹੁਤ ਹੋ ਗਈ ਸੀ ਅੱਜ, ਜਦੋਂ ਅਸੀਂ ਡੇਰੇ 'ਚ ਨਾ ਬੈਠੇ ਸੀਗੇ, ਉੱਥੇ ਲੰਗਰ ਛਕਦੇ ਸੀ, ਜਦੋਂ ਐਂ ਹੋ ਗਿਆ ਸੀ ਜਮੀ ਵੀ ਬਸ ਮੀਂਹ ਆਉਣ ਵਾਲਾ ਹੋ ਗਿਆ, ਬਹੁਤ ਬੱਦਲਵਾਈ ਜਿਹੀ ਹੋ ਗਈ ਸੀ ਇੱਕ ਵਾਰੀ ਤਾਂ, ਪਰ ਟਲ ਗਿਆ ਸੀ ਫਿਰ ਉਦੋਂ ਬਾਅਦ ਧੁੱਪ ਜਿਹੀ ਕੱਢ ਲਈ ਸੀ।
ਪੁਰਥੜੀ ਰਹਿ ਗਈ, ਪੁਰਥੜੀ ਕਿੱਥੇ ਗਿਆ? ਪੁਰਥੜੀ ਦੇ ਰਹਿ ਗਈ। ਆਪਣਾ ਬੜਾ ਲਾਉਣ ਪੈ ਜਾਂਦੇ ਨੇ।
ਕਿਵੇਂ?
ਪੁਰਥੜੀ ਦੇ ਰਹਿ ਗਏ, ਪੁਰਥੜੀ।
ਗੁਰਥੜੀ ਦੇ ਜਿੱਤ ਗਏ।
ਹਾਂ।
ਆਪਣੇ ਅੱਜ ਮੈਚ ਸੀਗੇ ਜੀ ਰੱਸਾ ਕਸੀ ਦੇ ਟੂਰਨਾਮੈਂਟ, ਤਿੰਨ ਕੁ ਵਜੇ ਸ਼ੁਰੂ ਹੋਏ ਸੀਗੇ, ਕਹਿੰਦੇ ਗੁਰਥੜੀ ਦੇ ਜਿੱਤ ਗਏ। ਲਾਸਟ ਵਿੱਚ ਉਹਨੂੰ ਕਹਿੰਦੇ ਨੇ ਰੱਸਾ ਕਸੀ। ਜੋਤ ਕਹਿੰਦਾ ਸੀ ਆਪਣੇ ਪਿੰਡ ਦੀਆਂ ਚਾਰ ਟੀਮਾਂ ਬਣਾਈਆਂ ਨੇ, ਚਾਰ ਸੀ, ਕੋਈ ਵੀ ਨਹੀਂ ਜਿੱਤੀ ਚਾਰਾਂ ਚੋਂ।
ਹਾਂ। ਨਾ, ਜਿੱਤ ਗਏ, ਜਿੱਤ ਗਈ ਦੋਏ।
ਜਿੱਤ ਗਏ।
ਇਹ ਉਹ ਦੂਜੇ ਹਰਾ ਗਏ, ਉਹ ਕਿਹੜੇ ਹੁੰਦੇ।
ਟੀਮਾਂ ਪੂਰੀਆਂ ਤਕੜੀਆਂ, ਮੁੰਡੇ ਪੂਰੇ ਐ ਬਣੇ ਹੋਏ ਆਪਣੇ ਪਿੰਡ ਵਾਲੇ ਉਹ।
ਉਹ ਤਾਂ ਫਿਰ ਉਹ ਹੈ, ਸਰੀਰ ਬਣਾਏ ਹੋਏ ਹੁੰਦੇ ਆ।
ਹਾਂ।
ਆਪਣੇ ਵਾਲਿਆਂ ਤੋਂ ਹੀ ਬਣਾ ਲਈਆਂ ਬਸ ਟੀਮਾਂ ਜੀਆਂ।
ਨਾ, ਉਹ ਐ ਕਿਹੜੇ ਰੋਜ਼ ਨਹੀਂ ਖੇਡਦੇ, ਉਹ ਤਾਂ ਉੱਥੇ ਲੱਗ ਗਏ।
ਵਿੱਚ ਦੀ ਖੇਡਣ ਤਾਂ ਲੱਗ ਗਏ ਸੀ ਫਿਰ ਉਹ
ਹੂੰ, ਠੀਕ ਆ।
ਅੱਧੇ ਕੁ ਜਾਂਦੇ ਨਹੀਂ ਹਨਾ ਫਿਰ।
ਤੇ ਹੁਣ ਘਰਾਂ ਤੋਂ ਮੰਮੀ ਨੇ ਬੁਲਾਈ ਹੈ, ਕਹਿੰਦਾ ਐਤਵਾਰ ਨੂੰ ਮੇਰੇ ਕਣੀਓ ਹੈ, ਐਤਵਾਰ ਨੂੰ ਕੱਲਾ ਮੈਂ ਗਿਆਰਾਂ ਹਜ਼ਾਰ ਰੁਪਇਆ ਮੈਂ ਦੇਣਾ।
ਕਿਵੇਂ? ਕੌਣ ਕਹਿੰਦਾ? ਲਓ ਜੀ, ਮੈਂ ਲੱਗਦੀ ਹਾਂ ਕਿ ਹੁਣ ਰੋਟੀ। ਟਾਈਮ ਖਾਸਾ ਹੋ ਜਾਂਦਾ ਅੱਧਾ ਹਨਾ, ਹਨੇਰਾ ਹੋਇਆ ਪਿਆ। ਸਾਢੇ ਛੇ ਹੋ ਗਏ, ਅੱਜ ਹਨੇਰਾ ਹੋ ਗਿਆ। ਹੁਣ ਰੋਟੀ ਬਣਾਉਣ ਲੱਗੀ ਆ ਮੈਂ। ਭੁੱਖ ਜੀ ਹੈ ਨਹੀਂ ਸੀ ਕਿਸੇ ਨੂੰ, ਇਹਨਾਂ ਨੇ ਕੁਰਕੁਰੇ ਜਿਹੇ ਖਾ ਲਿਆ ਹੱਥ ਨੇ। ਜੋ ਤਾਂ ਘਿਓ ਗਰਮ ਧਰਿਆ ਹੋਇਆ ਹੈਗਾ, ਕਹਿੰਦਾ ਮੈਂ ਤਾਂ ਛੋਲਾ ਦੀ ਦਾਲ 'ਚ ਚੂਰੀ ਕੁੱਟ ਕੇ ਖਾਊਂਗਾ। ਹੋ ਗਿਆ ਚੂਰੀ ਜੋਗਰਾ ਤਾਂ ਪੁੱਤ ਘਿਓ ਗਰਮ।
ਪਰ ਰੋਟੀ ਤਾਂ ਪਕਾ ਲਾ।
ਇਹਨੂੰ ਲਾ, ਫਿਰ ਮੈਂ ਰੋਟੀ ਤਵੇ ਤੇ ਫੇਰ ਹੀ ਪਾਉਂ। ਚੱਕ ਘਿਓ, ਕੁਛ ਸਬਜ਼ੀ ਵੀ ਗਰਮ ਹੋਈ ਜਾਂਦੀ ਹੈ। ਐ ਨਹੀਂ ਚੱਕੀ ਦਾ, ਲੈ ਮੈਂ ਚੱਕਾ, ਪਰੇ ਹੋ। ਇਹ ਗਰਮ ਸੀਗਾ ਵੀ। ਕੈ ਕੁੱਟੇਗਾ, ਦੋ ਕਿ ਤਿੰਨ?
ਤਿੰਨ, ਦੋ ਹੀ ਕੁੱਟ ਹੁੰਦਾ।
ਛੱਡੀ ਨਾ ਹੁਣ ਤਾਂ। ਹਾਂ, ਕੱਟ ਕੁੱਟ ਲਾ, ਵੱਧ ਕੁੱਟ ਲਾ, ਉਹ ਖਾਂਦਾ ਨਹੀਂ ਫਿਰ ਛੱਡੀ ਚੂਰੀ ਕੋਈ।
ਦੋ ਹੀ ਕੁੱਟ ਹੁੰਦਾ। ਦੋ।
ਮੈਂ ਕਿੰਨਾ ਘਿਓ ਪਾ ਦਿੰਦਾ।
ਮੱਕੀ ਲਿਆਂਦੀ ਪਈ ਹੈ।
ਪਹਿਲਾਂ ਰੂਬੀ ਨੂੰ ਪਾਉਣੀ ਸੀ ਰੋਟੀ। ਚੱਲ ਤੂੰ ਕੁੱਟ ਲਾ ਪਹਿਲਾਂ, ਭੁੱਖੀ ਹੋ ਵੀ ਅੱਜ ਲੇਟ ਹੋ ਗਏ ਆਪਾਂ।
ਛੋਟੀ ਜਿਹੀ ਮੱਕੀ ਕਿਵੇਂ ਆਂਦੀ ਹੈ?
ਆ ਕੀ ਡੋਲਤਾ ਤੈਂ?
ਕੁਛ ਵੀ ਨਹੀਂ। ਕੀ ਡੋਲਿਆ?
ਮੱਕੀ ਵਾਲੇ ਲਿਫਾਫੇ 'ਚ ਨਾ ਗਲੀ ਕਰਦੀ, ਤੇਰੇ ਹੱਥ ਰਹਿੰਦੇ ਨਹੀਂ ਹੁੰਦੇ। ਚਲੋ ਜੀ, ਰੋਟੀ ਬਣਾਉਣੇ ਆ ਹੁਣ ਆਪਾਂ ਤੇ ਵੀਡੀਓ the and we ਆਪਾਂ ਇੱਥੇ ਹੀ ਕਰਦੇ ਆ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।